ਦਿਆਲ ਹੋਆ ਪਾਰਬ੍ਰਹਮ ਸੁਆਮੀ। ਪੂਰਾ ਸਤਿਗੁਰ ਧਿਆਇਆ, ਪੂਰਾ ਸਤਿਗੁਰ ਧਿਆਇਆ, ਪੂਰੇ ਗੁਰ ਕਾ ਸੁਣ ਉਪਦੇਸ਼। ਪਾਰਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੋ ਗੋਬਿੰਦ। ਮਨ ਅੰਤਰ ਕੀ ਉਤਰੈ ਛਿੰਦ। ਸਾਸ ਸਾਸ ਸਿਮਰੋ ਗੋਬਿੰਦ। ਮਨ ਅੰਤਰ ਕੀ ਉਤਰੈ ਛਿੰਦ, ਆਸ ਨਿਤ ਤਿਆਗੋ ਤਰੰਗ। ਸੰਤ ਜਨਾ ਕੀ ਧੂਰ ਮਤ ਮੰਗ। ਆਪ ਛੋਡ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਧਨ ਕੈ ਭਰ ਲੇਹੁ ਭੰਡਾਰ। ਨਾਨਕ ਗੁਰ ਪੂਰੈ ਨਮਸਕਾਰ। ਹਰ ਧਨ ਕੈ ਭਰ ਲੇਹੁ ਭੰਡਾਰ। ਨਾਨਕ ਗੁਰ ਪੂਰੈ ਨਮਸਕਾਰ। ਹਮ ਧਨਵੰਤ ਭਾਖਟ ਸਚ ਨਾਇ, ਹਰ ਗੁਣ ਗਾਵੈ ਸਹਿਜ ਸੁਭਾਇ। ਹਮ ਧਨਵੰਤ ਭਾਖਟ ਸਚ ਨਾਇ, ਹਰ ਗੁਣ ਗਾਵੈ ਸਹਿਜ ਸੁਭਾਇ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਹਮ ਦਾਸਨ ਕੈ ਦਾਸ ਪਿਆਰੇ, ਸਾਧਕ ਸਾਚ ਭਲੇ ਵਿਚਾਰੇ। ਹਮ ਦਾਸਨ ਕੈ ਦਾਸ ਪਿਆਰੇ, ਸਾਧਕ ਸਾਧ ਭਲੇ ਵਿਚਾਰੇ। ਮੰਨੈ ਨਾਉ ਸੋਈ ਜਿਣ ਜਾਸੀ, ਆਪੇ ਸਾਚ ਦ੍ਰਿੜਾਇਂਦਾ। ਪੱਲੇ ਸਾਚ ਸੱਚੇ ਸਚਿਆਰਾ, ਸਾਚੈ ਪਾਵੈ ਸ਼ਬਦ ਪਿਆਰਾ। ਤ੍ਰਿਭਵਨ ਸਾਚ ਕਲਾ ਧਰ ਥਾਪੀ, ਸਾਚੇ ਹੀ ਪਤਿਆਇਂਦਾ। ਵੱਡਾ ਵੱਡਾ ਆਖੈ ਸਭ ਕੋਈ, ਗੁਰ ਬਿਨ ਸੋਚੀ ਕਿਨਹਿ ਨ ਹੋਈ। ਸਾਚ ਮਿਲੇ ਸੇ ਸਾਚੇ ਭਾਏ, ਨਾ ਵਿਛੜ ਦੁਖ ਪਾਇਂਦਾ। ਧੁਰੋ ਵਿਛੁੰਨੇ ਤਾਹੀ ਰੁੰਨੇ, ਮਰ ਮਰ ਜਨਮੇ ਮੋਲਤ ਪੁੰਨੇ। ਜਿਸ ਬਖਸ਼ੇ ਤਿਸ ਦੇ ਵਡਿਆਈ, ਮੇਲ ਨ ਪਛੋਤਾਇਂਦਾ। ਆਪੇ ਕਰਤਾ ਆਪੇ ਭੁਗਤਾ, ਆਪੇ ਤ੍ਰਿਪਤਾ ਆਪੇ ਮੁਕਤਾ। ਆਪੇ ਮੁਕਤ ਦਾਰ ਮੁਕਤੀ ਸਰ, ਮਮਤਾ ਮੋਹ ਚੁਕਾਇਂਦਾ। ਆਪੇ ਕਰਤਾ ਆਪੇ ਭੁਗਤਾ, ਆਪੇ ਤ੍ਰਿਪਤਾ ਆਪੇ ਮੁਕਤਾ। ਆਪੇ ਮੁਕਤ ਦਾਰ ਮੁਕਤੀ ਸਰ, ਮਮਤਾ ਮੋਹ ਚੁਕਾਇਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਭਗਤ ਵਛਲ ਕਿਰਪਾ ਦੇ ਖਜ਼ਾਨੇ, ਦਸਾਂ ਪਾਤਸ਼ਾਹੀਆਂ ਦੀ ਹਾਜ਼ਰ ਹਜ਼ੂਰ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲਿਓ, ਸਾਹਿਬਾਂ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਆਪ ਰੋਜ਼ਾਨਾ ਸਤਿਗੁਰ ਪਿਤਾ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਉਸ ਪਰਮ ਪਿਤਾ ਵਾਹਿਗੁਰੂ ਜੀ ਦੀਆਂ ਸਿਫਤ ਸਲਾਹ ਨੂੰ ਸਰਵਣ ਕਰਦੇ ਹੋ। ਗੁਰੂ ਪਿਤਾ ਮਹਾਰਾਜ ਜੀ ਦੇ ਪਾਵਨ ਗੁਰੂ ਸ਼ਬਦ ਦੀ ਵਿਚਾਰ ਦੇ ਨਾਲ ਆਪ ਜੀ ਜੁੜਦੇ ਹੋ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਪਾਵਨ ਗੁਰੂ ਸ਼ਬਦ ਦੀ ਵਿਚਾਰ, ਅੱਜ ਦੇ ਜੋ ਪਾਵਨ ਬਚਨ ਆਪ ਜੀ ਨੇ ਸਰਵਣ ਕੀਤੇ ਹਨ। ਮੇਰੇ ਪਿਆਰੇ ਸਤਿਗੁਰੂ, ਪਹਿਲੇ ਪਾਤਸ਼ਾਹ ਜਗਤ ਗੁਰੂ ਬਾਬਾ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਮੁਖਾਰ ਬਿੰਦ ਦੇ ਵਿੱਚੋਂ ਅੱਜ ਦੇ ਵਚਨ ਉਚਾਰਨ ਹੋਏ ਹਨ। 1035 ਅੰਗ ਦੇ ਉੱਤੇ ਅੱਜ ਦੇ ਪਾਵਨ ਬਚਨ ਮਹਾਰਾਜ ਦੇ ਸੁਭਾਇਮਾਨ ਹਨ। ਔਰ ਪਿਆਰਿਓ, ਮਾਰੂ ਰਾਗ ਇਸ ਬਚਨ ਦੇ 16 ਪਦੇ ਹਨ। ਕੱਲ੍ਹ ਤੱਕ ਮਹਾਰਾਜ ਜੀ ਨੇ ਕਿਰਪਾ ਕਰਕੇ 9 ਪਦਿਆਂ ਤੱਕ ਵਿਚਾਰ ਕਰਵਾ ਲਈ ਸੀ। ਅੱਜ ਪਾਠ ਆਪ ਜੀ ਨੇ 10ਵੇਂ ਪਦੇ ਤੋਂ ਸਰਵਣ ਕੀਤਾ ਹੈ। ਤੋ ਜਿੰਨੇ ਪਦਿਆਂ ਦੀ ਮਹਾਰਾਜ ਜੀ ਅੱਜ ਵਿਚਾਰ ਕਰਾਉਣਗੇ, ਇਹ ਸਾਹਿਬਾਂ ਦੀ ਮੌਜ ਹੈ। ਇੱਕ ਅਰਦਾਸ ਜੋ ਜਿਹੜੀ ਸਤਿਗੁਰਾਂ ਦੇ ਚਰਨਾਂ 'ਚ ਕਰਨੀ, ਗਰੀਬ ਨਵਾਜ ਪਾਤਸ਼ਾਹ ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ। ਆਪ ਹੀ ਆਪਣੀ ਸੰਗਤ ਨੂੰ ਲਿਆ ਕੇ ਆਪਣੇ ਪਾਸ ਬਿਠਾਲਦੇ ਹੋ, ਉਪਦੇਸ਼ ਦਿੰਦੇ ਹੋ, ਉਪਦੇਸ਼ ਮੱਤ ਦੇ ਵਿੱਚ ਵਸਾ ਦੇਣਾ, ਉਪਦੇਸ਼ ਹਿਰਦਿਆਂ 'ਚ ਵਸ ਜਾਏ। ਐਸੀ ਕਿਰਪਾ ਆਪ ਜੀ ਸਾਡੇ ਜੀਵਾਂ ਦੇ ਉੱਤੇ ਕਰਿਓ, ਐਸੀ ਮਿਹਰ ਸਾਡੇ ਜੀਵਾਂ ਦੇ ਉੱਤੇ ਕਰਿਓ। ਆਓ ਪਿਆਰਿਓ, ਮਹਾਰਾਜ ਦੇ ਦਸਵੇਂ ਪਦੇ ਦੀਆਂ ਤਿੰਨ ਪੰਕਤੀਆਂ ਜੀ, ਦੋ ਛੋਟੀਆਂ ਨੇ, ਇੱਕ ਲੰਬੀ ਪੰਕਤੀ ਹੈ। ਤਿੰਨਾਂ ਪੰਕਤੀਆਂ ਨੂੰ ਪੜ੍ਹ ਕੇ ਪਹਿਲਾਂ ਅੱਖਰੀ ਅਰਥ ਕਰਦੇ, ਫਿਰ ਗੁਰੂ ਦੀ ਕਿਰਪਾ ਨੂੰ ਉਹਦੀ ਵਿਆਖਿਆ, ਜਿੰਨੀ ਕੁ ਸਤਿਗੁਰਾਂ ਨੇ ਮੈਨੂੰ ਸਮੱਤ ਦਿੱਤੀ ਹੈ, ਜਿੰਨਾ ਮੇਰੇ ਤੇ ਹੱਥ ਰੱਖਦੇ ਨੇ, ਆਪਾਂ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾਵਾਂ। ਮਨੋਬਿਰਤੀ ਆ ਕਰੋ ਸਾਰੇ ਜਾਣੇ ਇਕਾਗਰ, ਧਿਆਨ ਸਤਿਗੁਰਾਂ ਦੇ ਚਰਨਾਂ 'ਚ ਜੋੜੋ, ਅਸੀਸ ਬਖਸ਼ੋ ਆਪਣੀ, ਪਿਆਰ ਦੇ ਨਾਲ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਵਾਰ ਫਿਰ ਬਖਸ਼ਿਸ਼ ਕਰੋ, ਪਿਆਰ ਦੇ ਨਾਲ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਹਿਲਾ ਬਚਨ ਮਹਾਰਾਜ ਦੇ ਅੱਜ ਦੇ ਬਚਨ ਦਾ, ਹਮ ਦਾਸਨ ਕੇ ਦਾਸ ਪਿਆਰੇ, ਹਮ ਦਾਸਨ ਕੇ ਦਾਸ ਪਿਆਰੇ। ਮਹਾਰਾਜ ਜੀ ਕਹਿੰਦੇ, ਜਿਹੜੇ ਤੇਰੇ ਦਾਸ ਨੇ, ਜਿਹੜੇ ਤੇਰੀ ਚਾਕਰੀ ਕਰਦੇ, ਜਿਹੜੇ ਤੇਰਾ ਨਾਮ ਜਪਦੇ ਨੇ, ਇਹੀ ਪਰਮਾਤਮਾ ਦੇ ਦਾਸ ਨੇ। ਅਸੀਂ ਉਹਨਾਂ ਦੇ ਦਾਸ ਅੱਗੋਂ ਮਹਾਰਾਜ ਕਹਿੰਦੇ, ਉਹਨਾਂ ਤੇ ਤੁਹਾਡੀ ਕਿਰਪਾ ਹੈ, ਉਹ ਤੁਹਾਡੇ ਦਾਸ ਬਣੇ ਨੇ ਤੇ ਅਸੀਂ ਤੁਹਾਡੇ ਦਾਸ। ਜੇ ਬਾਣੀ 'ਚ ਬਚਨ ਵੀ ਆਉਂਦਾ, ਮੋ ਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਨਾਥ। ਹੇ ਜਗਤ ਦੇ ਮਾਲਕ ਜੀ, ਤੂੰ ਮੇਰੇ ਤੇ ਇੱਕ ਦਇਆ ਕਰ ਕਿ ਹਾਂ ਤੇਰੇ ਦਾਸਾਂ ਦੇ ਦਾਸਾਂ ਦੇ ਦਾਸ ਬਣ ਜਾ। ਉੱਥੇ ਕਿਹਾ, ਇੱਕ ਤੇਰੇ ਦਾਸ, ਇੱਕ ਅੱਗੋਂ ਉਹਨਾਂ ਦੇ ਦਾਸ, ਤੇ ਇੱਕ ਹੋਰ ਜਿਹੜੇ ਥੱਲੇ ਦਾਸ, ਉਹ ਸਾਨੂੰ ਬਣਾ ਦੇ। ਮੋ ਕੋ ਕੀਜੇ ਦਾਸ ਦਾਸ ਦਾਸਨ ਕੋ, ਤੀਜੀ ਜਗ੍ਹਾ ਤੇ ਕਿਹਾ। ਮਤਲਬ ਕਹਿਣ ਦਾ, ਰੱਬ ਦੇ ਦਾਸਾਂ ਦੇ ਨਾਲ ਜੁੜ ਜਾਓ, ਰੱਬ ਦੇ ਦਾਸਾਂ ਦੀ ਸੰਗਤ ਕਰਿਆ ਕਰੋ, ਟੁੱਟੇ ਬੰਦੇ ਕੋਲ ਨਾ ਬੈਠਿਆ ਕਰੋ, ਉਹਨੂੰ ਮਾਫ ਕਰ ਦੇਣਾ। ਟੁੱਟੇ ਬੰਦੇ ਕੋਲ ਬੈਠਣ ਦਾ ਹੁਕਮ ਨਹੀਂ ਹੈ ਮਹਾਰਾਜ ਦੀ ਬਾਣੀ। ਖਾਸ ਤੌਰ ਤੇ ਜਿਹੜੇ ਰੱਬ ਦੇ ਰਾਹ ਤੇ ਚੱਲ ਪਏ ਨੇ, ਇਹਨਾਂ ਨੂੰ ਮਹਾਰਾਜ ਨੇ ਕਿਹਾ ਵੀ ਤੁਸੀਂ ਟੁੱਟਿਆਂ ਕੋਲ ਨਹੀਂ ਬੈਠਣਾ।
ਜਿਹੜੇ ਰੱਬ ਦੇ ਦਾਸ ਨਹੀਂ ਬਣੇ, ਜਿਹੜੇ ਰੱਬ ਦੇ ਚਾਕਰ ਨਹੀਂ ਬਣੇ, ਜਿਨ੍ਹਾਂ ਨੇ ਭਾਈ ਰੱਬ ਦਾ ਡਰ ਹੀ ਨਹੀਂ ਮਨ ਚ ਲਿਆਂਦਾ, ਰੱਬ ਦੀਆਂ ਭਗਤੀਆਂ ਹੀ ਨਹੀਂ ਕਰਦੇ, ਮਹਾਰਾਜ ਕਹਿੰਦੇ ਇਹਨਾਂ ਦੇ ਨਾਲ ਨਹੀਂ ਜੁੜਨਾ, ਇਹਨਾਂ ਤੋਂ ਪਰੇ ਰਹੋ। ਚਲੋ ਆਓ, ਪਹਿਲਾਂ ਪੰਕਤੀਆਂ ਦੇ ਅੱਖਰੀ ਅਰਥ ਕਰਦੇ ਹਾਂ। ਇਹ ਪਹਿਲੀ ਪੰਕਤੀ ਹੈ, ਹਮ ਦਾਸਨ ਕੇ ਦਾਸ ਪਿਆਰੇ। ਮਹਾਰਾਜ ਜੀ ਕਹਿਣ ਲੱਗੇ, ਹੇ ਅਕਾਲ ਪੁਰਖ, ਅਸੀਂ ਤੇਰੇ ਦਾਸਾਂ ਦੇ ਦਾਸ। ਤੇ ਦੂਜੀ ਪੰਕਤੀ ਕਹਿੰਦੇ, ਸਾਧਕ ਸਾਚ ਭਲੇ ਵਿਚਾਰੇ। ਅਸੀਂ ਵਿਚਾਰੇ ਜਿਹੜੇ ਤੇਰੇ ਸਾਧਕ ਨੇ ਨਾ, ਜਿਹੜੇ ਮਾਲਕਾ ਤੇਰੇ ਨਾਮ ਜਪਦੇ ਨੇ, ਸੱਚ ਨਾਲ ਜੁੜੇ ਹੈ, ਇਹ ਬੜੇ ਭਲੇ ਬੰਦੇ, ਇਹ ਬੜੇ ਬਹੁਤ ਚੰਗੇ। ਪਿਆਰਿਓ, ਜਿਹੜੇ ਸਾਧਕ ਨੇ ਨਾ, ਸਾਧਨਾ ਸਾਧਦੇ ਪਏ ਨਾਮ ਦੀ, ਮਹਾਰਾਜ ਕਹਿੰਦੇ ਦੁਨੀਆ 'ਚ ਸਭ ਤੋਂ ਭਲੇ ਬੰਦੇ ਇਹਨਾਂ ਨੂੰ ਰੱਬ ਨੇ ਲਾਇਆ ਨਾਮ ਨਾਲ। ਤੇ ਇਹੋ ਜਿਹੇ ਦੀ ਧੂੜ ਬਣ ਕੇ ਰਹੋ। ਮਹਾਰਾਜ ਜੀ ਕਹਿੰਦੇ ਇਹੋ ਜਿਹੇ ਦੇ ਦਾਸ ਬਣ ਕੇ ਰਹੋ, ਇਹੋ ਜਿਹੇ ਦੀ ਸੇਵਾ ਕਰੋ, ਇਹੋ ਜਿਹੇ ਦੀ ਸੰਗਤ ਕਰੋ। ਤੇ ਤੀਜੀ ਪੰਕਤੀ 'ਚ ਕੀ ਕਹਿੰਦੇ? ਮੰਨੇ ਨਾਉ ਸੋਈ ਜਿਣ ਜਾਸੀ, ਆਪੇ ਸਾਚ ਦ੍ਰਿੜਾਏਂਦਾ। ਇੱਥੇ ਮੁੱਖ ਭਾਗ, ਲੰਬੀ ਪੰਕਤੀ ਹੈ ਤੀਜੀ। ਐਡਾ ਮਹਾਰਾਜ ਨੇ ਇਹ ਸ਼ਬਦ ਉਚਾਰਨ ਕੀਤੇ ਨੇ ਮਾਰੂ ਰਾਗ ਦੇ, ਦੋ ਦੋ ਪੰਕਤੀਆਂ ਛੋਟੀਆਂ, ਇੱਕ ਲੰਬੀ, ਇਹਦਾ ਇੱਕ ਪਦਾ ਪੂਰਾ ਹੋ ਜਾਂਦਾ ਹੈ। ਬੜੀ ਪਿਆਰੀ ਪੰਕਤੀ ਕਹੀ ਗੁਰੂ ਨਾਨਕ ਸਾਹਿਬ ਜੀ ਨੇ। ਪਹਿਲਾਂ ਅੱਖਰੀ ਅਰਥ ਸੁਣੋ। ਮੰਨੇ ਨਾਉ, ਜਿਹਨੇ ਨਾਮ ਨੂੰ ਮੰਨ ਲਿਆ। ਮੰਨਣ ਦਾ ਮਤਲਬ ਕੀ ਹੈ ਜੀ? ਕਿ ਜਿਹਨੇ ਅੱਠੇ ਪਹਿਰ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ, ਨਾਮ 'ਚ ਸੁਰਤ ਜੋੜਦਾ, ਨਾਮ 'ਚ ਲਿਵ ਜੋੜਦਾ, ਨਾਮ ਉਹਦੇ ਅੰਦਰ ਵਸ ਗਿਆ, ਉਹਨੂੰ ਕਹਿੰਦੇ ਮੰਨੇ ਨਾਉ ਸੋਈ ਜਿਣ ਜਾਸੀ। ਸੋਈ ਜਿਣ ਜਾਸੀ। ਮਹਾਰਾਜ ਕਹਿੰਦੇ ਉਹ ਜਿੱਤ ਗਿਆ, ਇਹ ਜ਼ਿੰਦਗੀ ਦੀ ਬਾਜੀ ਜਿੱਤ ਗਿਆ। ਜਿੰਨੇ ਭਾਈ ਇਸ ਸੰਸਾਰ ਦੇ ਵਿੱਚ ਪਰਮਾਤਮਾ ਦਾ ਨਾਮ ਮੰਨ ਲਿਆ, ਮਹਾਰਾਜ ਕਹਿੰਦੇ ਜਿਣ ਗਿਆ। ਜਿਣ ਦਾ ਮਤਲਬ ਜਿੱਤਣਾ, ਜੀਵਨ ਦੀ ਬਾਜੀ ਜਿੱਤ ਗਿਆ। ਉਹ ਜੀਵਨ ਦੀ ਬਾਜੀ ਜਿੱਤ ਗਿਆ। ਆਪੇ ਸਾਚ ਦ੍ਰਿੜਾਏਂਦਾ, ਵਾਹਿਗੁਰੂ ਆਪ ਹੀ ਉਹਨੂੰ ਸੱਚ ਦ੍ਰਿੜ ਕਰਾ ਦਿੰਦਾ। ਦ੍ਰਿੜ ਦਾ ਮਤਲਬ ਪੱਕਾ ਕਰਨਾ, ਉਹਦੇ ਅੰਦਰ ਨਾਮ ਪੱਕਾ ਕਰ ਦਿੰਦਾ। ਜਿਹੜੇ ਨਾਮ ਨੂੰ ਮੰਨ ਗਏ, ਨਾਮ ਨੂੰ ਪ੍ਰਵਾਨ ਕਰ ਗਏ, ਨਾਮ ਨਾਲ ਜੁੜ ਗਏ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜ਼ਿੰਦਗੀ ਦੀ ਬਾਜੀ ਜਿੱਤ ਗਏ। ਤੇ ਦਾਤਾ ਜੀ ਕਹਿੰਦੇ ਆਪ ਹੀ ਉਹਨਾਂ ਦੇ ਵਿੱਚ ਸੱਚ ਦ੍ਰਿੜ ਕਰ ਦਿੰਦਾ, ਸੱਚ ਨੂੰ ਪੱਕਿਆ ਕਰ ਦਿੰਦਾ।
ਗੁਰੂ ਕੇ ਪਿਆਰਿਓ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਬੜੇ ਥੋੜ੍ਹੇ ਮਨੁੱਖ ਹੈ ਜੀ ਸੰਸਾਰ ਦੇ ਵਿੱਚ ਜਿਨ੍ਹਾਂ ਨੇ ਨਾਮ ਨੂੰ ਮੰਨ ਲਿਆ, ਨਾਮ ਨੂੰ ਪ੍ਰਵਾਨ ਕਰ ਲਿਆ। ਤੁਸੀਂ ਦੇਖੋ, ਬੰਦਾ ਗੁਰੂ ਕੇ ਪਿਆਰ ਮੰਨ ਲੈਂਦਾ ਕਿਹਨੂੰ? ਬੰਦੇ ਨੇ ਆਪਣਾ ਪਰਿਵਾਰ ਮੰਨ ਲਿਆ, ਪਰਿਵਾਰ ਨਾਲ ਜੁੜ ਗਿਆ, ਪੈਸੇ ਨੂੰ ਮੰਨ ਲਿਆ, ਰਿਸ਼ਤੇਦਾਰਾਂ ਨੂੰ ਮੰਨ ਲਿਆ, ਦੋਸਤਾਂ ਮਿੱਤਰਾਂ ਨੂੰ ਮੰਨ ਲਿਆ, ਇੱਕ ਨਾਮ ਨੂੰ ਮੰਨਿਆ ਨਹੀਂ, ਨਾਮ ਨੂੰ ਪ੍ਰਵਾਨ ਨਹੀਂ ਕੀਤਾ। ਪੈਸਾ ਮੰਨਿਆ, ਸੋਨਾ ਮੰਨ ਲਿਆ, ਦੁਨੀਆ ਦੇ ਰਸ ਉਹ ਮੰਨੇ, ਸਵਾਦ ਲੈਂਦਾ, ਦੁਨੀਆ ਦੇ ਵਿੱਚ ਦੋਸਤੀ ਮਿੱਤਰਤਾ ਇਹ ਸਾਰਾ ਕੁਝ ਮੰਨ ਲਿਆ, ਪਰ ਇੱਕ ਨਾਮ ਨੂੰ ਨਹੀਂ ਮੰਨਿਆ। ਭਾਵ ਨਾਮ ਨਾਲ ਜੁੜੇ ਹੀ ਨਹੀਂ, ਨਾਮ ਤੋਂ ਪਰੇ ਦੂਰ। ਪਰ ਸਾਹਿਬਾਂ ਨੇ ਉਹਨਾਂ ਦੀ ਬਾਤ ਕਰ ਦਿੱਤੀ ਜਿਨ੍ਹਾਂ ਨੇ ਨਾਮ ਨੂੰ ਮੰਨ ਲਿਆ, ਉਹ ਜੀਵਨ ਦੀ ਬਾਜੀ ਜਿੱਤ ਗਏ। ਰੱਬ ਨੇ ਆਪ ਉਹਨਾਂ 'ਚ ਸੱਚ ਦ੍ਰਿੜ ਕਰ ਦਿੱਤਾ। ਇਹੋ ਜਿਹੇ ਦਾਸਾਂ ਦੀ ਮਹਾਰਾਜ ਕਹਿੰਦੇ ਤੁਸੀਂ ਵੀ ਦਾਸ ਬਣ ਜਾਓ, ਇਹ ਭਲੇ ਬੰਦੇ ਜੇ, ਚੰਗੇ ਜੇ, ਇਹਨਾਂ ਦੇ ਨਾਲ ਜੁੜ ਜਾਓ, ਇਹਨਾਂ ਦੀ ਸੰਗਤ ਕਰੋ। ਮਹਾਰਾਜ ਕਹਿੰਦੇ ਇਹਨਾਂ ਨੇ ਨਾਮ ਨੂੰ ਮੰਨ ਲਿਆ, ਇਹ ਜੀਵਨ ਦੀ ਬਾਜੀ ਜਿੱਤ ਗਏ। ਪਿਆਰਿਓ, ਦੁਨੀਆ 'ਚ ਕੁਛ ਵੀ ਕਰ ਲਓ, ਕੋਈ ਦੁਨੀਆ ਦਾ ਕਰਮ ਕਾਂਡ ਕਰ ਲਓ ਤੇ ਭਾਵੇਂ ਮੋਹ ਮਾਇਆ ਦੇ ਜਿੰਨੇ ਮਰਜ਼ੀ ਜੰਜਾਲ ਕਾਜ ਕਰ ਲਓ, ਜਿੰਨਾ ਚਿਰ ਤੁਸੀਂ ਨਾਮ ਨੂੰ ਨਹੀਂ ਨਾ ਮੰਨਿਆ, ਤੁਸੀਂ ਜੀਵਨ ਦੀ ਬਾਜੀ ਹਾਰ ਕੇ ਜਾਓ। ਇਹ ਜੀਵਨ ਦੀ ਬਾਜੀ ਮਾਨੋ। ਦੋਵੇਂ ਪਾਸੇ ਮੈਂ ਸੁਣਾ ਜੋ ਬਾਣੀ ਨੇ ਲਿਖੀ। ਇੱਕ ਨਾ ਜੀ ਬੜਾ ਧਨ ਇਕੱਠਾ ਕੀਤਾ, ਬੜਾ ਨਾਂ ਦੁਨੀਆ 'ਚ ਹੋਇਆ, ਲੋਕਾਂ ਨੇ ਬੜੀ ਇੱਜ਼ਤ ਦਿੱਤੀ, ਵਾਹ ਵਾਹ ਬੜੀ ਹੋਈ, ਬੜੀ ਵਾਹ, ਸ਼ੋਹਰਤ ਜਿਹਨੂੰ ਕਹਿੰਦੇ ਨੇ ਬੜੀ ਖੱਟੀ, ਬਹੁਤ ਸ਼ੋਹਰਤ ਵੀ ਆਈ ਤੇ ਪਿਆਰ ਦੌਲਤ ਵੀ ਆਈ, ਦੁਨੀਆ ਦੀ ਕਸਰ ਕੋਈ ਰਹੀ ਕੋਈ ਨਹੀਂ। ਪਰ ਤੁਸੀਂ ਦੇਖੋ ਵੀ ਅਖੀਰ ਤੱਕ ਇਹ ਚੀਜ਼ਾਂ ਉਹਦੇ ਕੋਲ ਵੀ ਰਹੀ, ਪਰ ਉਹ ਜੀਵਨ ਦੀ ਬਾਜੀ ਹਾਰ ਕੇ ਗਿਆ, ਕਿਉਂਕਿ ਉਹਨੇ ਨਾਮ ਨੂੰ ਨਹੀਂ ਮੰਨਿਆ।
ਨਾਮ ਉਹਨੇ ਪੈਸੇ ਨੂੰ ਮੰਨਿਆ, ਉਹਨੇ ਦੁਨੀਆ ਦੀ ਵਾਹ ਵਾਹ ਤੇ ਸ਼ੋਹਰਤ ਨੂੰ ਮੰਨ ਲਿਆ ਵੀ ਇਹ ਸਭ। ਚਲੋ ਦੂਜੇ ਪਾਸੇ ਚੱਲੋ, ਉਹ ਜਿਹੜਾ ਮਹਾਰਾਜ ਨੇ ਪਾਸਾ ਦਿੱਤਾ, ਸਾਹਿਬਾਂ ਜੀ ਕਹੀ ਉਹ ਨੇ ਜਿਹਨਾਂ ਦੁਨੀਆ ਦੇ ਸਾਰੇ ਕਰਮ ਕਾਂਡ ਕਰ ਛੱਡੇ। ਕੋਈ ਕਿਹੜੇ ਕਰਮ ਕਾਂਡ ਕਰੀ ਜਾਂਦਾ, ਕੋਈ ਕਿਹੜੇ ਕਰੀ। ਉਹਨਾਂ ਨੇ ਧਰਮ ਦੇ ਨਾਂ ਦੇ ਇਤਨੇ ਕਰਮ ਕਾਂਡ ਕਰ ਦਿੱਤੇ, ਪਰ ਉਹਨਾਂ ਨਾਮ ਉਹਨਾਂ ਨੇ ਵੀ ਨਹੀਂ ਮੰਨਿਆ, ਉਹ ਵੀ ਜੀਵਨ ਦੀ ਬਾਜੀ ਹਾਰ। ਆਪ ਜੀ ਬਾਤ ਸਮਝਿਓ, ਇੱਕ ਨਾ ਨੇ ਮੋਹ ਮਾਇਆ ਉਹਦੇ 'ਚ ਚਿੱਤ ਜੋੜਿਆ, ਬੜੀ ਇਕੱਠੀ ਕੀਤੀ, ਪਰ ਨਾਮ ਨੂੰ ਨਹੀਂ ਮੰਨਿਆ, ਉਹ ਵੀ ਜੀਵਨ ਦੀ ਬਾਜੀ ਹਾਰ ਗਏ। ਇੱਕ ਨਾ ਨੇ ਕਰਮ ਕਾਂਡ ਬੜੇ ਕਰ ਛੱਡੇ ਦੁਨੀਆ ਦੇ, ਪਰ ਉਹਨਾਂ ਦੇ ਕੋਲ ਵੀ ਉਹਨਾਂ ਵੀ ਨਾਮ ਨੂੰ ਨਹੀਂ ਮੰਨਿਆ, ਉਹਨਾਂ 'ਚ ਵੀ ਰੱਬ ਨੇ ਸੱਚ ਦ੍ਰਿੜ ਨਹੀਂ ਕੀਤਾ, ਉਹ ਵੀ ਜੀਵਨ ਦੀ ਬਾਜੀ। ਪਰ ਇਹਨਾਂ ਦੇ ਕੋਲ ਦੌਲਤ ਨਹੀਂ ਸੀ, ਸ਼ੌਹਰਤ ਨਹੀਂ ਸੀ, ਇੱਕ ਇਹਨਾਂ ਦੇ ਕਰਮ ਕਾਂਡ ਵੀ ਨਹੀਂ ਕੀਤੇ, ਪਰ ਉਹਨਾਂ ਨੇ ਨਾਮ ਨੂੰ ਮੰਨ ਲਿਆ, ਨਾਮ ਨੂੰ ਮੰਨ ਲਿਆ। ਜਿਨ੍ਹਾਂ ਨੇ ਨਾਮ ਨੂੰ ਮੰਨਿਆ, ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜੀਵਨ ਦੀ ਬਾਜੀ ਜਿੱਤ ਗਏ। ਨਾਮ ਮਨ ਦੇ ਵਿੱਚ ਪ੍ਰਵਾਨ ਹੋ ਗਿਆ, ਜਾਂ ਕਹਿ ਲਓ ਮਨ ਨਾਮ ਦੇ ਨਾਲ ਮੰਨ ਗਿਆ, ਮਨ ਮੰਨ ਗਿਆ। ਕਹੋ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੇ ਲੋਕ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਕਹੋ ਕਬੀਰ ਅਬ ਜਾਣਿਆ, ਮੈਂ ਹੁਣ ਜਾਣ ਲਿਆ ਪਰਮਾਤਮਾ ਕਿ ਸਭ ਕੁਝ ਪਰਮਾਤਮਾ ਹੀ ਹੈ, ਉਹਨੂੰ ਮਿਲਣਾ ਹੈ, ਉਹਦੇ ਨਾਮ ਜਪਣਾ ਹੈ, ਉਹਦੇ ਚ ਲੀਨ ਹੋਇਆ। ਅਬ ਜਾਣੇ, ਕਹੋ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਜਦੋਂ ਜਾਣਿਆ ਫਿਰ ਮਨ ਮੰਨ ਗਿਆ ਨਾਮ। ਜਾਣਿਆ ਤਾਂ ਹੀ ਜੇ ਮੰਨਿਆ ਕਿ ਮੈਂ ਜਾਣਦਾ ਹਾਂ। ਵੈਸੇ ਜਿਹੜਾ ਜਾਣ ਲੈਂਦਾ ਨਾ ਕਿ ਜੀਵਨ ਕਾਹਦੇ ਲਈ ਮਿਲਿਆ, ਕਿ ਆਏ ਕਾਹਦੇ ਲਈ ਵਿਛੜੇ ਹੋਏ, ਉਹ ਨਾਮ ਨੂੰ ਮੰਨ ਲੈਂਦਾ, ਉੱਥੇ ਪੈਰ ਨਾਮ ਦਾ ਜੁੜ ਜਾਂਦਾ। ਉਹ ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਤ ਮਨਾਈ।
ਉਹ ਨਾਮ ਨਹੀਂ ਛੱਡਦਾ। ਤੇ ਜਿਹਨੇ ਨਾਮ ਨਹੀਂ ਛੱਡਿਆ, ਨਾਮ ਨੂੰ ਮੰਨ ਲਿਆ ਆਪਣੇ ਮਨ 'ਚ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਜੀਵਨ ਦੀ ਬਾਜੀ ਜਿੱਤ ਕੇ ਜਾ ਰਿਹਾ। ਇੱਕ ਪੰਕਤੀ ਆਉਂਦੀ ਤੁਸੀਂ ਪੜ੍ਹੀ ਹੋਣੀ, ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨਾ ਲੇਖੇ ਲਾਏ। ਕਿੱਡੀਆਂ ਪਿਆਰੀਆਂ ਪੰਕਤੀਆਂ ਮਹਾਰਾਜ। ਮੰਨੇ ਨਾਉ, ਭਾਈ ਜਿਹਨੇ ਨਾਮ ਨੂੰ ਮੰਨ ਲਿਆ। ਮੰਨਣ ਦਾ ਮਤਲਬ ਸਮਝਦੇ? ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਹੋਇ ਕਰ ਵਿਚਾਰ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮਹਾਰਾਜ ਕਹਿੰਦੇ ਮੰਨੇ ਦੀ ਤੇ ਹਾਲਤ ਲਿਖੀ ਨਹੀਂ ਜਾ, ਜਿਹਨੇ ਨਾਮ ਨੂੰ ਮੰਨ ਲਿਆ ਉਹਦੀ ਗਤ, ਉਹਦੀ ਹਾਲਤ, ਉਹਦੀ ਅਵਸਥਾ ਲਿਖੀ ਨਹੀਂ ਜਾ ਸਕਦੀ। ਕਾਗਜ਼ ਕਲਮ ਨਾਲ ਲਿਖਣਾ ਹੈ ਜਿਹਨੇ ਨਾਮ ਨੂੰ ਮੰਨ ਲਿਆ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋ, ਜਿਹਨੇ ਆਪਣੇ ਮਨ ਦੇ ਵਿੱਚ ਜਾਣ ਲਿਆ, ਮਨ 'ਚ ਪ੍ਰਵਾਨ ਕਰ ਲਿਆ, ਉਹਨੂੰ ਕਹਿੰਦੇ ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੇ ਸਗਲ ਭਵਨ ਕੀ ਸੁਧ, ਮੰਨੇ ਮੋਹ ਚੋਟਾ ਨਾ ਖਾਏ, ਮੰਨੇ ਜਮ ਕੇ ਸਾਥ ਨਾ ਜਾਏ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੇ ਮਨ ਕੋਇ। ਇਹ ਜਿਹੜਾ ਨਾਮ ਮੰਨਣਾ ਹੈ ਨਾ, ਧਰਮ ਦੀ ਇਹ ਪੌੜੀ ਹੈ, ਇਹ ਕਹਿ ਸਕਦੇ ਛੱਤ ਹੈ ਧਰਮ ਦੀ, ਜਿਹਦੇ ਉੱਤੇ ਬੰਦੇ ਨੇ ਚੜ੍ਹਨਾ ਹੈ। ਧਰਮ ਸਥਾਨ ਵਿੱਚ ਜਾ ਕੇ ਸਾਰੀ ਉਮਰ ਧਰਮ ਸਥਾਨ ਚ ਗਏ, ਚਲੋ ਮਾਨੋ ਮਸਜਿਦ 'ਚ ਜਾਂਦੇ ਰਹੇ, ਮੰਦਰ 'ਚ ਗਏ, ਗੁਰਦੁਆਰਾ ਸਾਹਿਬ 'ਚ ਗਏ, ਧਾਰਮਿਕ ਸਥਾਨ ਤੇ ਗਏ, ਧਾਰਮਿਕ ਗ੍ਰੰਥ ਵੀ ਪੜ੍ਹਦੇ ਰਹੇ, ਧਾਰਮਿਕ ਗ੍ਰੰਥ ਵੀ ਪੜ੍ਹਦੇ, ਧਾਰਮਿਕ ਕਰਮ ਵੀ ਕਰਦੇ ਰਹੇ। ਬੰਦੇ ਨੇ ਆਪਣੇ ਆਪ ਨੂੰ ਧਰਮੀ ਸਮਝ ਲਿਆ। ਪਰ ਪਿਆਰਿਆ, ਮਹਾਰਾਜ ਦੀ ਬਾਣੀ ਅੱਜ ਜੇ ਬਚਨ ਗੁਰੂ ਨਾਨਕ ਦੇਵ ਮਹਾਰਾਜ ਦਾ ਦਸਵਾਂ ਪਦਾ, ਉਹ ਕਹਿੰਦੇ ਤੂੰ ਨਾਮ ਨੂੰ ਤੇ ਮੰਨਿਆ ਹੀ ਨਹੀਂ, ਇੰਨੇ ਸਾਲ ਮਸਜਿਦ 'ਚ ਜਾ ਜਾ। ਤੂੰ ਤੇ ਮਸਜਿਦ ਨੂੰ ਮੰਨਿਆ ਵੀ ਮੈਂ ਮਸਜਿਦ 'ਚ ਜਾਣਾ, ਚੱਲ ਤੇਰੇ 'ਚ ਨਾਮ ਤੇ ਚੱਲ ਰਿਹਾ। ਤੂੰ ਗੁਰਦੁਆਰੇ ਨੂੰ ਮੰਨਿਆ ਵੀ ਮੈਂ ਸਿਰਫ ਗੁਰਦੁਆਰੇ ਜਾਇਆ ਕਰਨਾ, ਹੋਰ ਨਹੀਂ ਕਿਤੇ ਜਾਣਾ। ਪਰ ਤੂੰ ਗੁਰਦੁਆਰੇ ਮੱਥਾ ਟੇਕ ਟੇਕ ਕੇ ਤੂੰ ਨਾਮ ਨੂੰ ਥੋੜ੍ਹਾ ਮੰਨਿਆ।
ਨਾਮ ਤੇ ਤੇਰੇ ਸ਼ੁਰੂ ਹੀ ਨਹੀਂ ਹੋਇਆ, ਸੱਚ ਤੇ ਰੱਬ ਨੇ ਕਦੇ ਦ੍ਰਿੜ ਹੀ ਨਹੀਂ ਕੀਤਾ, ਤੇ ਤੂੰ ਜੀਵਨ ਦੀ ਬਾਜੀ ਹਾਰ ਹਾਰ ਗਿਆ। ਕਿਉਂ? ਤੂੰ ਗੁਰਦੁਆਰਾ ਸਾਹਿਬ 'ਚ ਜਾ ਜਾ ਕੇ ਵੀ ਨਾਮ ਨੂੰ ਨਹੀਂ ਮੰਨਿਆ। ਮਹਾਰਾਜ ਕਹਿੰਦੇ ਮੰਨੇ ਨਾਉ ਸੋਈ ਜਿਣ ਜਾਏ। ਜਿਣ ਕਹਿੰਦੇ ਜਿੱਤਣਾ। ਇੱਥੇ ਵੀ ਲਿਖਿਆ ਅੱਜ ਦੇ ਬਚਨ 'ਚ ਵੀ ਦਸਵੇਂ ਪਦੇ, ਮੰਨੇ ਨਾਉ ਸੋਈ ਜਿਣ ਜਾਸੀ। ਇਹ ਪਾਤਸ਼ਾਹ ਜੀ ਦਸਵੇਂ ਪਦੇ 'ਚ ਪੰਕਤੀ ਅੱਜ ਦੀ ਗੁਰੂ ਨਾਨਕ ਦੇਵ ਜੀ, ਮੰਨੇ ਨਾਉ, ਜਿਹਨੇ ਨਾਮ ਨੂੰ ਮੰਨ ਲਿਆ, ਸੋਈ ਜਿਣ ਜਾਸੀ, ਉਹ ਜਿੱਤ ਗਿਆ। ਜਿਣ ਕਹਿੰਦੇ ਜਿੱਤਣਾ। ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨ ਲੇਖੇ ਲਾਏ। ਤੁਸੀਂ ਰੱਬ ਨੂੰ ਕਹੋ ਕਿ ਰੱਬ ਜੀ ਮੈਂ ਇੰਨੇ ਕਰਮ ਕੀਤੇ, ਮਹਾਰਾਜ ਕਹਿੰਦੇ ਕੋਈ ਲੇਖੇ 'ਚ ਨਹੀਂ ਹੈ। ਰੱਬ ਕਹਿੰਦਾ ਨਾਮ ਨੂੰ ਮੰਨਿਆ, ਮੇਰਾ ਨਾਮ, ਮੇਰਾ ਨਾਮ, ਨਾਮ ਵੀ ਮੇਰਾ, ਨਾਮ ਵੀ ਪਰਮਾਤਮਾ। ਜੇ ਤੂੰ ਨਹੀਂ ਮੰਨਿਆ ਤਾਂ ਮਹਾਰਾਜ ਕਹਿੰਦੇ ਤੇਰਾ ਲੇਖੇ 'ਚ ਨਹੀਂ ਜਨਮ 'ਚ, ਤੇਰਾ ਪ੍ਰਵਾਨ ਨਹੀਂ ਹੋਇਆ। ਬਾਜੀ ਹਾਰ, ਜਿੱਤ ਗਏ ਬਾਜੀ ਕੌਣ? ਗੋਬਿੰਦ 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 ਸੰਤ, ਨਾਮਦੇਉ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਨਾ ਚੀਨਾ। ਨਾਮਦੇਵ ਜੀ ਨਾਮ ਨੂੰ ਮੰਨ ਗਏ, ਜੀਵਨ ਦੀ ਬਾਜੀ ਜਿੱਤ ਗਏ।